ਅਕਸੋਕੇ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ ਜਿੱਥੇ ਹਰ ਰੋਜ਼ 70000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ ਸੋ ਦੋਸਤੋ ਨਵੇਂ ਕਲੀਨਿਕ ਜਲਦੀ ਹੋ ਜਾਣਗੇ ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜੂਗੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਂਾਂ ਦਿੱਤੀਆਂ ਗਈਆਂ ਜਿਸ ਦਾ 2 ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ ਮੈਂ ਆਮ ਆਦਮੀ ਕਲੀਨਿਕ ਕਕਰਕਲਾਂ ਦੇ ਵਿੱਚ ਐਜ਼ ਅ ਮੈਡੀਕਲ ਆਫੀਸਰ ਕੰਮ ਕਰਦੀ ਹਾਂ ਸਾਡੇ ਕੋਲ ਇੱਥੇ ਐਵਰੇਜ 70 ਤੋਂ 80 ਪੇਸ਼ੈਂਟ ਰੋਜ਼ ਆਪਣਾ ਫ੍ਰੀ ਦੇ ਵਿੱਚ ਇਲਾਜ ਕਰਵਾਉਣ ਵਾਸਤੇ ਆਉਂਦੇ ਹਨ ਤੇ ਉਹਨਾਂ ਨੂੰ ਫ੍ਰੀ ਦੇ ਵਿੱਚ ਦਵਾਈਆਂ ਦਿੱਤੀਆਂ ਜਾਂਦੀਆਂ ਹਨ ਸਾਡੇ ਇੱਥੇ ਫ੍ਰੀ ਦੇ ਵਿੱਚ ਟੈਸਟ ਕੀਤੇ ਜਾਂਦੇ ਹਨ ਹੁਣ ਪੰਜਾਬ ਦੇ ਵਿੱਚ 850 ਆਮਦਨੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ ਜਿਸ ਵਿੱਚ 47 ਕਿਸਮਾਂ ਦੇ ਟੈਸਟ ਤੇ 107 ਕਿਸਮ ਦੀਆਂ ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ ਹੁਣ ਪੰਜਾਬ ਸਰਕਾਰ ਦਾ ਟੀਚਾ ਸੂਬੇ ਪਾਰ ਦੇ ਵਿੱਚ 1000 ਤੋਂ ਵੱਧ ਕਲੀਨਿਕ ਖੋਲਣ ਦਾ ਹੈ YFC ਰੁੜਕਾ ਕਲਾ ਜਿਹੜਾ ਖੇਡਾਂ ਦੇ ਨਾਲ-ਨਾਲ ਜਾਣਿਆ ਜਾਂਦਾ ਹੈ ਦੇਸ਼ ਵਿਦੇਸ਼ ਦੇ ਵਿੱਚ ਪਿੰਡ ਰੁੜਕਾ ਕਲਾ ਦਾ ਨਾਮ ਜਿਹੜਾ YFC ਕਲੱਬ ਦੇ ਨਾਲ ਜਾਣਿਆ ਜਾਂਦਾ ਹੈ ਸਾਡੇ ਨਾਲ ਇਸ ਵਕਤ ਗੁਰਮੰਗਲ ਦਾਸ ਸੋਹਣੀ ਹੋਣੀ ਮੌਜੂਦ ਹੈ ਜਿਨ੍ਹਾਂ ਨੇ ਛੋਟੇ-ਛੋਟੇ ਬੱਚੇ ਐਸੇ ਗਰਾਊਂਡ ਦੇ ਵਿੱਚ ਅਸੀਂ ਦੇਖ ਵੀ ਸਕਦੇ ਹਾਂ ਕਿ ਛੋਟੇ-ਛੋਟੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਿਆ ਹੋਇਆ ਕਿਉਂਕਿ ਅੱਜ ਦਾ ਜਿਹੜਾ ਦੌਰ ਚੱਲ ਰਿਹਾ ਇੱਕ ਇਹੀ ਚਿੰਤਾ ਸਤਾਉਂਦੀ ਹੈ ਕਿ ਬੱਚੇ ਸਾਡੇ ਕਿਤੇ ਗਲਤ ਸੋਸਾਇਟੀ ਦੇ ਵਿੱਚ ਨਾ ਪੈਣ ਪਰ ਪਿੰਡਾਂ ਦੇ ਨਾਲ-ਨਾਲ ਸ਼ਹਿਰਾਂ ਤੋਂ ਵੀ ਬੱਚੇ ਇੱਥੇ ਜਿਹੜੇ ਪ੍ਰੈਕਟਿਸ ਕਰਨ ਦੇ ਲਈ ਆਉਂਦੇ ਆ ਕੁਝ ਬੱਚੇ ਜਿਹੜੇ ਆ ਹੁਣ 11 ਸਾਲ ਦੀ ਉਮਰ ਤੋਂ ਦੱਸਦੇ ਪਏ ਆ ਕਿ ਇਸ ਅਕੈਡਮੀ ਨਾਲ ਜੁੜੇ ਸੀਗੇ ਤੇ ਹੁਣ 19 ਸਾਲ ਦੀ ਜਿਹੜੀ ਉਮਰ ਹੋਈ ਹੈ ਤੇ ਹੁਣ ਨੈਸ਼ਨਲ ਲੈਵਲ ਤੱਕ ਵੀ ਜਾ ਰਹੇ ਆ ਸਾਡੇ ਨਾਲ ਸੂਰਜ ਮੌਜੂਦ ਨੇ ਵਰਮੰਗਲ ਦਾ ਸੋਨੀ ਉਹਨਾਂ ਤੋਂ ਪੁੱਛ ਲੈਣਾ ਅੱਜ ਮਦਦ ਵੀ ਹੋਈ ਆ ਸੋਨੀ ਜੀ ਕੀ ਕੁਛ ਕਿੱਥੇ ਮੁੰਡਾ ਜਾ ਰਿਹਾ ਖੇਡਣ ਅੱਜ ਮਦਦ ਵੀ 50000 ਦੀ ਕੀਤੀ ਹੈ ਜਾਣਕਾਰੀ ਦਿਓ ਜੀ ਕਿੱਥੇ ਸਿਲੈਕਟ ਹੋ ਰਿਹਾ ਤੇ ਕਿੱਥੇ ਕੈਂਪੇ ਦਾ ਲੱਗ ਰਿਹਾ ਇਹ ਲਖਨਊ ਵਿਖੇ ਕੈਂਪ ਲੱਗ ਰਿਹਾ ਜੋ ਸਪੋਰਟਸ অথਟੀ ਆਫ ਇੰਡੀਆ ਇੰਡੀਆ ਟੀਮ ਬਣਾਉਣ ਦੇ ਲਈ ਉਹ ਕੈਂਪ ਲਾਉਂਦੀ ਹੈ ਤੇ ਉਹਦੇ ਵਿੱਚੋਂ ਫਿਰ ਜਿਹੜੇ ਚੁਣ ਕੇ ਪਲੇਅਰ ਫੇਰ ਦੇਸ਼ਾਂ-ਵਦੇਸ਼ਾਂ 'ਚ ਭੇਜਦੀ ਹੈ ਤੇ ਹੁਣ ਉਹ ਵਰਲਡ ਰੈਸਿੰਗ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ ਉਹਦੇ ਵਿੱਚ ਇੰਡੀਆ ਦੀ ਟੀਮ ਦਾਸਤੇ ਇਹਦੀ ਚੋਣ ਹੋਊਗੀ ਜਿਹੜੀ ਜਿਹੜੀ ਲਖਨਊ ਵਿਖੇ ਕੈਂਪ ਲੱਗਿਆ ਉਸ ਤੋਂ ਬਾਅਦ ਹਾਂ ਅਚਾ Punjab ਦੀ ਗੱਲ ਕੀਤੀ ਜਾ ਉਹ Punjab ਦੇ ਵਿੱਚੋਂ ਟੋਟਲ ਕਿੰਨੇ ਪਲੇਅਰ ਹੈ ਜਿਹੜਾ Haryana ਆਇਆ ਜਾਂ ਹੋਰ ਸੂਬਿਆਂ ਦੇ ਵਿੱਚੋਂ ਵੀ ਪਲੇਅਰ ਉੱਥੇ ਜਾ ਰਹੇ ਉਹ ਜਿਹੜੀ ਲਿਸਟ ਸਾਡੇ ਕੋਲ ਆਈ ਆ ਜਿਹਦੇ ਵਿੱਚ ਸੁਰਜ ਦਾ ਨਾਮ ਸੀਗਾ ਉਹਦੇ ਵਿੱਚ ਪੰਜਾਬ ਦੇ ਇਹ ਜਿਹੜੇ 4 ਟੋਟਲ ਪਲੇਅਰ ਆ ਕਿਉਂਕਿ 10 ਇਹ weight categories ਹੁੰਦੀਆਂ ਉਹ ਦੂਜੀਆਂ weight categories ਵੱਡੀਆਂ ਜਿਦਾ 111 ਕਿਲੋ ਜਾਂ ਮਿਲਕਿਨ 90 ਕਿਲੋ ਚ ਇੱਕ ਪੰਜਾਬ ਦਾ ਮੁੰਡਾ ਤੇ ਟੋਟਲ ਪੰਜਾਬ ਦੇ 4 ਮੁੰਡੇ ਹੈਗੇ ਇਹਦੇ ਵਿੱਚ ਤੇ ਸਾਡੇ ਨਾਲੋਂ ਜ਼ਿਆਦਾ ਹਰਿਆਣਾ ਦੇ ਮੁੰਡੇ 13 ਮੁੰਡੇ ਉਹਨਾਂ ਦੇ ਤੇ ਸਾਨੂੰ ਬਹੁਤ ਮਾਣ ਆ ਖੁਸ਼ੀ ਆ ਕਿ ਉਹਨਾਂ ਚਾਰਾਂ ਮੁੰਡਿਆਂ ਦੇ ਵਿੱਚ ਰੁੜਕਾ ਕਲਾਂ ਦੀ ਜਿਹੜੀ ਰੈਸਲਿੰਗ ਅਕੈਡਮੀ ਐ ਜਿਹਨੂੰ ਹਜੇ ਕੋਈ ਬਹੁਤਾ ਵਕਫਾ ਨਹੀਂ ਹੋਇਆ ਪਰ ਸਾਡੇ ਕੋਚਸ ਦਾ ਧੰਨਵਾਦ ਆ ਜਿਹੜੇ ਸਾਜਨ ਪਹਿਲਾਂ ਕੋਚ ਕਰਦਾ ਸੀ ਉਸ ਤੋਂ ਪਹਿਲਾਂ ਵੀ ਹੋਰ ਕੋਚਸ ਨੇ ਆਪਣਾ ਹਿੱਸਾ ਪਾਇਆ ਤੇ ਲਗਾਤਾਰ ਉੱਥੇ ਬੱਚਿਆਂ ਨੂੰ ਡਾਈਟ ਦਿੱਤੀ ਜਾਂਦੀ ਹੈ ਸੂਰਜ ਨੂੰ ਵੀ ਕਿਉਂਕਿ ਸੂਰਜ ਇੱਕ ਬਹੁਤ ਹੀ ਹੰਬਲ ਬੈਕਗ੍ਰਾਉਂਡ ਤੋਂ ਇਹ ਬੱਚਾ ਹੈ ਬਹੁਤ ਹੀ ਮਿਹਨਤੀ ਬੱਚਾ ਸ਼ੁਰੂ ਤੋਂ ਹੀ ਇਹਨੂੰ ਡਾਈਟ ਕਿਟ ਹੋਰ ਸਭਧਾਵਾਂ ਜਿੱਦਾਂ ਬਾਕੀ ਬੱਚਿਆਂ ਨੂੰ ਮਿਲਦੀਆਂ ਇਹਨੂੰ ਵੀ ਮਿਲਦੀਆਂ ਸੀ ਪਰ ਇਹਨੇ ਆਪਣੀ ਮਿਹਨਤ ਨਾਲ ਇਸ ਮੁਕਾਮ ਹਾਸਲ ਕੀਤਾ ਔਰ ਜਿਹਦੀ ਸਾਡੀ ਪੂਰੀ ਸੰਸਥਾ ਨੂੰ ਪੂਰੇ ਨਗਰ ਨੂੰ ਪੂਰੇ ਪਿੰਡ ਨੂੰ ਖੁਸ਼ੀ ਹੈ ਕਿ ਜੇ ਇਦਾਂ ਮਨੋਂ ਵੱਲ ਵਧਿਆ ਸੰਸਥਾਵਾਂ ਦਾ ਵੀ ਸਪੋਰਟਰਜ਼ ਦਾ ਵੀ ਸਪான்ਸਰਜ਼ ਦਾ ਵੀ ਪੂਰੇ ਪਿੰਡ ਦਾ ਵੀ ਜੇ ਇਦਨੀਆਂ ਅਚੀਵਮੈਂਟਾਂ ਹੋਣ ਕਿਉਂਕਿ ਜਦੋਂ ਅਸੀਂ ਰੈਸਲਿੰਗ ਅਕੈਡਮੀ ਸਥਾਪਿਤ ਕੀਤੀ ਆ ਸਾਡਾ ਇੱਕੋ ਇੱਕ ਮਕਸਦ ਸੀਗਾ ਕਿ ਇੱਕ ਤਾਂ ਬੱਚਿਆਂ ਨੂੰ ਚੰਗੇ ਪਾਸੇ ਲਿਆਉਣਾ ਉਹ ਅਸੀਂ ਹੋਰ ਖੇਡਾਂ ਵਿੱਚ ਵੀ ਲਾ ਰਹੇ ਹਾਂ ਫੁੱਟਬਾਲ ਚ ਵੀ ਕਿਉਂਕਿ ਅਸੀਂ ਦੇਖਦੇ ਸੀਗੇ ਕਿ ਜਿਹੜੀ ਇੰਡੀਵਿਜੂਅਲ ਸਪੋਰਟ ਹੈਗੀ ਆ ਕਿਉਂਕਿ ਰੈਸਲਿੰਗ ਦੇ ਵਿੱਚ ਟੀਮ ਸਪੋਰਟ ਨਹੀਂ ਇੰਡੀਵਿਜੂਅਲ ਜਾਣਾ ਹੈ ਨਹੀਂ ਇੰਡੀਵਿਜੂਅਲ ਸਪੋਰਟਸ ਦੇ ਵਿੱਚ ਤੁਸੀਂ ਰਾਸ਼ਟਰੀ ਅੰਤਰਰਾਸ਼ਟਰੀ ਮੈਡਲ ਲੈਣੇ ਆ ਉਹ ਥੋੜੇ ਜੇ ਸੌਖੇ ਹੁੰਦੇ ਆ ਕਾਮਨਵੈਲਥ ਹੁਣ ਸਾਡੇ ਇਹ ਸੁਪਨਾ ਕਿ ਇਹ ਵਰਲਡ ਚੈਂਪੀਅਨਸ਼ਿਪ ਵਿੱਚ ਕਾਮਨਵੈਲਥ ਵਿੱਚ 올림픽 ਵਿੱਚ ਇੱਕ ਦਿਨ ਮੈਡਲ ਲੈ ਕੇ ਆਵੇ ਇਹਨੂੰ ਦੇਖ ਕੇ ਹੋਰ ਬੱਚੇ ਜਿਹੜੇ ਲਾਗੇ ਪਿੰਡਾਂ ਵਿੱਚ ਆ ਉਹ ਹੋਰ ਆਪਣਾ ਜੋਗਰ ਜਮਾਇਸ਼ ਕਰਨ ਤਾਂ ਜੋ ਜਿਹੜਾ ਸਾਡੇ ਪੰਜਾਬ ਦਾ ਪੂਰੇ ਦਾ ਨਾਮ ਜਿਹੜਾ ਰੋਸ਼ਨ ਹੋ ਸਕੇ ਅੱਛਾ ਗਰਮੰਗਲਿ ਪਹਿਲਾਂ ਵੀ ਮੈਡਲ ਜਿੱਤ ਕੇ ਆਇਆ ਹੈਗਾ ਹੇ ਤਾਂ ਪਿਛਲੇ ਦਿਨਾਂ ਦੇ ਵਿੱਚ ਇਹਦਾ ਸਨਮਾਨ ਇੱਥੇ ਹੋਇਆ ਸੀਗਾ ਉਹ ਕਿੱਥੇ ਹੋਇਆ ਸੀਗਾ ਜੀ ਕਿੱਥੋਂ ਇਹ ਮੈਡਲ ਜਿੱਤ ਕੇ ਆਇਆ ਉਹ ਰਾਂਚੀ ਵਿੱਚ ਸੀਨੀਅਰ ਨੈਸ਼ਨਲ ਰੈਸਲਿੰਗ ਚੈਂਪੀਅਨਸ਼ਿਪ ਹੋਈ ਸੀ ਉਹਦੇ ਵਿੱਚ ਇਹ ব্রونز ਮੈਡਲ ਲੈ ਕੇ ਆਇਆ ਸੀ अच्छा 11 ਸਾਲ ਦੀ ਉਮਰ ਦੇ ਵਿੱਚ ਦੱਸਦਾ ਪਿਆ ਹੈ ਸੂਰਜ ਕਿ 11 ਸਾਲ ਦੀ ਉਮਰ ਜਦੋਂ ਤੁਹਾਡੇ ਇਹ ਸ਼ੁਰੂ ਹੋਏ ਸੀ ਅਕੈਡਮੀ ਉਦੋਂ ਦਾ ਨਾਲ ਜਿਹੜਾ ਹੈ ਤੇ ਅੱਜ ਉਨੇ ਸਾਲ ਦਾ ਹੋ ਗਿਆ ਮਤਲਬ ਮਾਈਨਰ ਲਿਆਂਦਾ ਸੀ ਅਡਲਟ ਹੋ ਗਿਆ ਹੁਣ ਜਵਾਨੀ ਉਹਨਾਂ ਨੂੰ ਦਿੱਤੇ ਤੇ ਨਾਲ ਕਈ ਉਪਲਬਧੀਆਂ ਵੀ ਜਿਹੜਾ ਮੁੰਡੇ ਨੇ ਹਾਸਲ ਕੀਤੀਆਂ ਬਹੁਤ ਇਸ ਬੱਚੇ ਨੇ ਇਸ ਸੈਂਟਰ ਦਾ ਅਕੈਡਮੀ ਦਾ ਬਹੁਤ ਨਾਂ ਚਮਕਾਇਆ ਬਹੁਤ-ਬਹੁਤ ਧੰਨਵਾਦੀਆਂ ਆਪਣੇ ਨਗਰ ਦਾ ਨਾਂ ਚਮਕਾਇਆ ਤੇ ਇਹਦੀ ਮਿਹਨਤ ਬਹੁਤ ਜ਼ਿਆਦਾ ਹੈ ਦੇ ਵਿੱਚ ਇਹਦੇ ਪੇਰੈਂਟਸ ਦੀ ਬਹੁਤ ਮਿਹਨਤ ਕਿਉਂਕਿ ਅਕੈਡਮੀ ਜਾਂ ਕੋਈ ਸੰਸਥਾ ਹੋਵੇ ਉਹ ਇੱਕ ਪਲੈਟਫਾਰਮ ਦੇ ਸਕਦੀ ਹੈ ਉਹ ਸੁਵਿਧਾ ਦੇ ਸਕਦੀ ਹੈ ਪਰ ਜਿਹੜੀ ਕਾਮਯਾਬੀ ਹੈ ਉਹ ਬੱਚੇ ਨੂੰ ਖੁਦ ਦੀ ਮਿਹਨਤ ਤੋਂ ਬਿਨਾ ਨਹੀਂ ਬਣ ਸਕਦਾ ਇਹ ਮੈਂ ਕਹਿੰਨਾ ਕਿ ਇੱਕ ਸਕੂਲ ਦੇ ਵਿੱਚ ਕੋਈ ਉਸੇ ਹਿਸਾਬ ਆ ਕਿ ਇੱਕ ਸਕੂਲ ਦੇ ਵਿੱਚੋਂ ਕੋਈ ਮੁੰਡਾ ਆਈਸ ਅਫਸਰ ਬਣ ਜਾਂਦਾ ਕੋਈ ਨਹੀਂ ਕੁਝ ਬਣ ਸਕਦਾ ਕੋਈ ਡਕੈਤ ਬਣ ਜਾਂਦਾ ਪਰ ਸਕੂਲ ਦੀਆਂ ਜਿਹੜੀਆਂ ਸਵਾਮਾਂ ਆ ਉਦਾਂ ਹੀ ਚੱਲਦੀਆਂ ਰਹਿੰਦੀਆਂ ਤੇ ਇਹ ਸਾਡਾ ਕੋਸ਼ਿਸ਼ ਆ ਕਿ ਅਸੀਂ ਇੱਕ ਚੰਗਾ ਮਾਹੌਲ ਬੱਚਿਆਂ ਨੂੰ ਦਈਏ ਚੰਗੀਆਂ ਸੁਵਿਧਾਵਾਂ ਦਈਏ ਜਿਵੇਂ ਹੁਣ ਅਸੀਂ ਤਕਰੀਬਨ 20 ਕਰੋੜ ਰੁਪਏ ਲੱਗਣਾ ਜਿਹੜਾ ਕੰਪਲੈਕਸ ਬਣ ਰਿਹਾ ਉਹਦੇ ਵਿੱਚ ਸਾਡਾ ਮਕਸਦ ਇਹ ਹੀ ਆ ਕਿ ਸਾਡੇ ਬੱਚਿਆਂ ਨੂੰ ਵਿਸ਼ੇਪੱਦਰੀ ਸਹੂਲਤਾਂ ਗ੍ਰਾਸ ਰੂਟ ਲੈਵਲ ਤੇ ਮਿਲਣ ਉਹਦੇ ਵਿੱਚ ਹਮੇਸ਼ਾ ਸਾਡੀ ਕੋਸ਼ਿਸ਼ ਜਾਰੀ ਰਹਿੰਦੀ ਹੈ ਚੰਗੇ ਕੋਚੇਸ ਹੋਣ ਚੰਗਾ এনवायरमेंट এনवायरमेंट ਵਿੱਚ ਕਈ ਚੀਜ਼ਾਂ ਆ ਜਾਂਦੀਆਂ ਕੇ ਪੇਰੈਂਟਸ ਦੀ ਪਾਰਟਿਸਪੇਸ਼ਨ ਕਿਦਾਂ ਦੀ ਆ ਤੁਹਾਡੇ ਸਾਥ ਦੇ ਬੱਚੇ ਤੁਹਾਡੇ ਕੋਚਿੰਗ ਟੈਕਨੀਕਸ ਕਿਦਾਂ ਦੀਆਂ ਤੁਹਾਡਾ ਇਨਫਰਾਸਟ੍ਰਕਚਰ ਕਿਦਾਂ ਦਾ ਹੈ ਤੁਹਾਨੂੰ ਡਾਈਟ ਕੀ ਮਿਲ ਰਹੀ ਆ ਤੁਹਾਨੂੰ ਹੋਰ ਜਿਹੜੇ ਸਿੱਖਿਆ ਦੇਣ ਵਾਲੇ ਬੰਦੇ ਆ ਉਹ ਤੁਹਾਡੇ ਵਾਲਾ ਦੁਆੜਾ ਕਿਹੋ ਜਿਹਾ ਉਹ ਜੇ ਉਹ ਅਸੀਂ ਵਧੀਆ ਬਣਾ ਪਾਏ ਤਾਂ ਇਦਾਂ ਦੇ ਬੱਚੇ ਆਪਣੇ ਆਪ ਨਿਕਲੂਗੇ ਮੈਂ ਇਹ ਹੀ ਹਮੇਸ਼ਾ ਕਹਿਣਾ ਹੁੰਦਾ ਠੀਕ ਆ ਮੈਡਲ ਲੈਣਾ ਜਾਂ ਬਹੁਤ ਵੱਡੀਆਂ ਗੱਲਾਂ ਆ ਪਰ ਅਲਟੀਮੇਟਲੀ ਸਾਡਾ ਸਾਰਿਆਂ ਦਾ ਮਕਸਦ ਇਹ ਹੀ ਆ ਕਿ ਹਰੇਕ ਬੱਚੇ ਨੂੰ ਇੱਕ ਪਲੇਟਫਾਰਮ ਮਿਲੇ ਜਿੱਥੇ ਉਹ ਆਪਣੀ ਸਕਿੱਲ ਨੂੰ ਦਿਖਾ ਸਕੇ ਉਹਨੂੰ ਚੰਗਾ ਸੇਫ এনਵਾਇਰਨਮੈਂਟ ਮਿਲੇ ਜਿੱਥੇ ਉਹ ਚੰਗੀ ਸੰਗਤ ਵਿੱਚ ਬਿਠ ਕੇ ਆਪਣੀ ਸੋਚ ਨੂੰ ਸਭ ਤੋਂ ਵਧੀਆ ਚੰਗੀ ਬਣਾ ਦੇ ਇੱਕ ਚੰਗੀ ਸੁਸਾਇਟੀ ਦਾ ਨਿਰਮਾਣ ਕਰਨ ਦੇ ਵਿੱਚ ਜਿਹੜੇ ਖੇਡ ਦੇ ਮੈਦਾਨ ਜਾਂ ਖੇਡ ਜਾਂ ਐਜੂਕੇਸ਼ਨ ਸਿਸਟਮ ਆ ਉਹ ਸਟਰੋਂਗ ਸਾਡੇ ਸਮਾਜ ਦਾ ਹੋਣਾ ਚਾਹੀਦਾ ਤਾਂ ਹੀ ਅਸੀਂ ਚੰਗੇ ਇਨਸਾਨ ਤੇ ਚੰਗੇ ਖਿਡਾਰੀ ਪੈਦਾ ਕਰ ਸਕਦੇ ਹਾਂ ਸੁਰਜ ਵੀ ਨਾਲ ਹੈ ਸਾਡੇ ਸੁਰਜ 11 ਸਾਲ ਦੀ ਉਮਰ ਦੇ ਵਿੱਚ ਤੁਸੀਂ ਅਕੈਡਮੀ ਨਾਲ ਜੁੜੇ ਸੀਗੇ ਅਕੈਡਮੀ ਨੇ ਵੀ ਬਾਹ ਫੜੇ ਰੱਖਿਆ ਤੇ ਤੁਸੀਂ ਵੀ ਆਪਣਾ ਬੈਸਟ ਦੇ ਰਹੇ ਆ ਜਿਹੜਾ ਕਿਉਂਕਿ ਜੇ ਕਹਿੰਦੇ ਕਿ ਖਿਡਾਰੀ ਕੋਈ ਵਧੀਆ ਪਰਫਾਰਮੈਂਸ ਨਾ ਦੇਊਗਾ ਤਾਂ ਹੱਥ ਪਿੱਛੇ ਨੂੰ ਖਿੱਚ ਹੋ ਜਾਂਦਾ ਪਰ ਤੁਹਾਡੇ ਉੱਤੇ ਹੱਥ ਰੱਖਿਆ ਹੋਇਆ ਕਿਉਂਕਿ ਤੁਸੀਂ ਵਧੀਆ ਪਰਫਾਰਮੈਂਸ ਦੇ ਰਹੇ ਆ ਹੁਣ ਅੱਜ ਵੀ ਤੁਹਾਡੇ ਹੈਲਪ ਫਾਈਨੈਂਸ਼ਲੀ ਵੀ ਹੋਈ ਹੈ ਪਲੱਸ ਬਲੇਸਿੰਗ ਵੀ ਮਿਲੇ ਹੈਗੇ ਤੇ ਐਲਾਨ ਵੀ ਵੱਡੇ ਹੋਏ ਆ ਹਾਂਜੀ ਭਾਈ ਦਾ ਬਹੁਤ-ਬਹੁਤ ਧੰਨਵਾਦ ਪੂਰੀ ਅਕੈਡਮੀ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਛੋਟੇ ਹੁੰਦੇ ਤੋਂ ਹੀ ਬਹੁਤ ਸਪੋਰਟ ਕੀਤੀ ਤੇ ਮੈਨੂੰ ਇਸ ਮਕਾਮ ਤੱਕ ਪਹੁੰਚਾਇਆ ਭਾਈ ਉਹਨਾਂ ਦਾ ਬਹੁਤ ਧੰਨਵਾਦ ਹੂੰ ਤੇ ਹੋਰ ਭਾਈ ਕਦੋਂ ਜਾ ਰਹੇ ਐ ਇੱਥੋਂ ਤੁਸੀਂ ਮੈਂ ਜੀ ਕੱਲ ਸਵੇਰ ਇੱਥੋਂ ਜਾਊਂਗਾ ਹੀ ਲਖਨਊ ਨਿਕਲੂੰਗਾ ਹੀ ਕਾਨਫਰੈਂਸ ਪੂਰਾ ਹੈ ਹਾਂਜੀ ਹਾਂਜੀ ਬਿਲਕੁਲ ਸਭ ਹੀ ਹੋਣਾ ਦਾ ਪੂਰਾ ਬਲੇਸਿੰਗ ਪੂਰੀ ਹੈ ਬਾਈ ਐਫਸੀ ਦਾ ਪੂਰਾ ਆਸ਼ੀਰਵਾਦ ਹੈ ਹਾਂ ਜੀ ਪੂਰਾ ਹੀ ਹਲੋ ਬੈਸਟ ਆਫ ਲੱਕ ਹੈ ਸਾਡੇ ਵੱਲੋਂ ਵੀ ਤੁਹਾਨੂੰ ਕਿਉਂਕਿ ਵੱਡੇ ਐਲਾਨ ਹੋਇਆ ਸੁਰੇਜ ਲਈ వైਐਫਸੀ ਨੇ ਪਹਿਲਾਂ ਵੀ 50000 ਦੀ ਹੁਣੇ ਜਿਹੜੀ ਮਦਦ ਕੀਤੀ ਹੈ ਤੇ ਨਾਲ ਕਹਿੰਦਾ ਹੈ ਕਿ ਜੇਕਰ ਹੋਰ ਉੱਥੇ ਮੱਲਾ ਮਾਰ ਕੇ ਆਊਗਾ ਐਨਆਰਏ ਵੀਰ ਤੇ ਕਲੱਬ ਵੱਲੋਂ ਹੋਰ ਜਿਹੜਾ ਸਹਿਯੋਗ ਜਿਹੜਾ ਆਂਦੇ ਹੀ ਇਹਦੀ ਝੂਲੀ ਜਿਹੜੀ ਪਰੀ ਜਾਊਗੀ ਕਿਉਂਕਿ వైਐਫਸੀ ਨੇ ਸਦਾ ਹੀ ਇਥੋਂ ਵਧੀਆ ਖਿਡਾਰੀ ਦਿੱਤੇ ਹੈ ਚਾਹੇ ਉਹ ਫੁੱਟਬਾਲ ਦੀ ਗੱਲ ਕੀਤੀ ਜਾਵੇ ਚਾਹੇ ਹੁਣ ਰੈਸਲਿੰਗ ਦੀ ਗੱਲ ਕਰ ਰਹੇ ਹਾਂ ਉਹਦੇ ਵਿੱਚ ਵੀ ਜਿਹੜਾ ਹੈ ਇਹ ਜਿਹੜਾ ਨੌਜਵਾਨ ਹੈ 11 ਸਾਲ ਦੀ ਉਮਰ ਤੋਂ ਇਸ ਅਕੈਡਮੀ ਨਾਲ ਜੁੜਿਆ ਸੀਗਾ ਤੇ ਹੁਣ ਦੀ ਉਮਰ ਹੋਈ ਹੈ ਤੇ ਜਿਹੜਾ ਹੁਣ ਚੱਲਾ ਲਖਨਊ ਤੇ ਅੱਜ ਜਿਹੜਾ ਮਾਨ ਸਨਮਾਨ ਜਿਹੜਾ ਇੱਥੇ ਕੀਤਾ ਗਿਆ ਤੇ ਉਹਨੂੰ ਜਿਹੜਾ ਹੌਸਲਾ ਫੁਜਾਈ ਜਿਹੜੇ ਦਿੱਤੇ ਗਏ ਹਣੀ ਦੇ ਨਾਮ ਮਨੀਸ਼ ਬਾਬਾ YFC ਨੂੰੜਕਾਗੜ